ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ 36ਵੀਂ ਪੌੜੀ ਤੱਕ ਸੰਖੇਪ ਵਿਆਖਿਆ ਅਤੇ ਸ਼ੁੱਧ ਉਚਾਰਨ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਅੱਜ ਆਪਾਂ 36ਵੀਂ ਪੌੜੀ ਤੋਂ ਅੱਗੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਤੱਕ ਜਾਪ ਕਰਾਂਗੇ ਤੇ ਜਾਪ ਕਰਕੇ ਫਿਰ ਉਹਦੀ ਸੰਖੇਪ ਵਿਆਖਿਆ ਕਰਾਂਗੇ। ਉਸ ਤੋਂ ਪਹਿਲਾਂ ਆਪਾਂ 31ਵੀਂ ਪੌੜੀ ਤੋਂ 36ਵੀਂ ਪੌੜੀ ਤੱਕ ਆਪਾਂ ਜਿਹੜਾ ਜਾਪ ਹੈ ਇੱਕ ਵਾਰ ਦੁਬਾਰਾ ਕਰ ਲਈਏ, ਗੁਰਬਾਣੀ ਪੜ੍ਹ ਲਈਏ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਲਗਾ ਮਾਤਰਾ ਠੀਕ ਕਰਨ ਦੀ ਕੋਸ਼ਿਸ਼ ਕਰੀਏ ਜੀ। ਇਕ ਦੂ ਜੀਭਉ ਲੱਖ ਹੋਹੇ, ਲੱਖ ਹੋਵੈ ਲੱਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹੇ ਪਤ ਪਵੜੀਆ, ਚੜੀਐ ਹੋਏ 21। ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜੋਰ। ਜੋਰ ਨ ਜੀਵਨ ਮਰਨ ਨਹਿ ਜੋਰ, ਜੋਰ ਨ ਰਾਜ ਮਾਲ ਮਨ ਸੋਰ। ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁੰਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜਿਉ ਕੋ ਕਹੈ ਪਿਛੇ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਇੱਥੋਂ ਤੱਕ ਜਿਹੜਾ ਸੀ ਸੰਖੇਪ ਅਰਥ ਕੀਤੇ ਸੀ ਤੇ ਆਪਣੇ ਬਾਣੀ ਦੇ ਸ਼ੁੱਧ ਉਚਾਰਨ ਕਰਨ ਦੀ ਆਪਾਂ ਕੋਸ਼ਿਸ਼ ਕੀਤੀ ਸੀ ਕਿ ਆਪਾਂ ਸਮਝ ਕੇ ਬਾਣੀ ਪੜ੍ਹੀਏ। ਸਮਝ ਕੇ ਬਾਣੀ ਪੜ੍ਹਨ ਨਾਲ ਮਹਾਰਾਜ ਕਿਰਪਾ ਕਰਦੇ ਨੇ। ਜਦੋਂ ਆਪਾਂ ਨੂੰ ਅਰਥਾਂ ਦਾ ਪਤਾ ਲੱਗਦਾ ਤੇ ਆਪਣੇ ਮਨ ਦੇ ਵਿੱਚ ਟਿਕਾਊ ਵੱਧ ਜਾਂਦਾ ਹੈ ਜੀ। ਅੱਗੇ ਆਪਾਂ ਸ਼ੁਰੂ ਕਰੀਏ ਜੀ, ਜੋ ਅੱਗੇ ਗੁਰਬਾਣੀ ਇਸ ਜਪੁਜੀ ਸਾਹਿਬ ਦੇ ਪਾਠ ਦੇ ਵਿੱਚ ਆਪਾਂ ਕਰਨ ਵਾਲੀ, ਉਹ ਆਪਾਂ ਕਰੀਏ ਜੀ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਹੇ। ਨਾ ਓਹਿ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸਹਿ ਕੇ ਲੋ, ਕਰਹਿ ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਾਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਪਉ ਖੱਲਾ ਅਗਨ ਤਪ ਤਾਉ, ਭਾਂਡਾ ਭਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲੇ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਾਂ ਹੁਣ ਜਿਹੜੇ ਤਿੰਨ ਚਾਰ ਪੌੜੀਆਂ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰਨੀ ਆਪਣੇ ਤੇ, ਆਪਾਂ ਇਹਦੇ ਸੰਖੇਪ ਅਰਥ ਕਰ ਲਈਏ ਜੀ। ਕਰਮ ਖੰਡ ਕੀ ਬਾਣੀ ਜੋਰ। ਜਦੋਂ ਬਾਣੀ ਬਖਸ਼ਿਸ਼ਾਂ ਕਰਦੀ ਹੈ ਨਾ, ਉਹਦਾ ਜ਼ੋਰ ਵੱਖਰਾ ਹੀ ਹੁੰਦਾ। ਤੇ ਇਸ ਖੰਡ ਦੇ ਵਿੱਚ ਜਾ ਕੇ ਜਿਹੜੀ ਬਾਣੀ ਹੈ, ਬਾਣੀ ਹੀ ਬਖਸ਼ਿਸ਼ਾਂ ਵਾਲੀ ਹੋ ਜਾਂਦੀ ਹੈ। ਜਦੋਂ ਬੰਦਾ ਧਰਮੀ ਹੋ ਜਾਂਦਾ ਹੈ, ਧਰਮੀ ਹੋ ਕੇ ਜਦੋਂ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਚੱਲ ਜਾਂਦਾ ਹੈ, ਤਾਂ ਫਿਰ ਉਸ ਦੀ ਬਾਣੀ ਜਿਹੜੀ ਆ, ਜੋ ਬੋਲਦੇ ਨੇ, ਉਹਨਾਂ ਦੇ ਬੋਲ ਬਖਸ਼ਿਸ਼ਾਂ ਵਾਲੇ ਹੋ ਜਾਂਦੇ ਨੇ। ਤਿੱਥੈ ਹੋਰ ਨਾ ਕੋਈ ਹੋਰ, ਤੇ ਫਿਰ ਉੱਥੇ ਹੋਰ ਕੋਈ ਨਹੀਂ ਹੁੰਦਾ, ਕਿਉਂਕਿ ਜਿਹੜੇ ਮਹਾਂਪੁਰਸ਼ ਹੁੰਦੇ ਆ ਨਾ, ਜਦੋਂ ਉਹਨਾਂ ਦੀ ਬਾਣੀ ਬਖਸ਼ਿਸ਼ਾਂ ਵਾਲੀ ਹੋ ਜਾਂਦੀ ਆ, ਇਹਨਾਂ ਨੂੰ ਫਿਰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ। ਕੋਈ ਰਿਸ਼ਤੇਦਾਰ ਆ ਜਾਏ, ਕੋਈ ਭੈਣ ਭਰਾ ਆ ਜਾਏ, ਦੁਸ਼ਮਣ ਵੀ ਆ ਜਾਏ ਨਾ, ਉਹਦੇ ਤੇ ਵੀ ਉਨੀਆਂ ਬਖਸ਼ਿਸ਼ਾਂ ਕਰਦੇ ਉਹਦੀ ਨੀਅਤ ਵੇਖ ਕੇ। ਸੋ ਉੱਥੇ ਹੋਰ ਕੁਛ ਨਹੀਂ ਚੱਲਦਾ। ਉੱਥੇ ਜਿਹੜੀ ਬਾਣੀ ਹੈ, ਜਿਹੜੀ ਕਰਮ ਖੰਡ ਦੀ ਬਾਣੀ ਹੈ, ਜਦੋਂ ਬਖਸ਼ਿਸ਼ਾਂ ਵਾਲਾ ਪੁਰਸ਼ ਹੋ ਜਾਂਦਾ ਹੈ ਨਾ, ਤੇ ਫਿਰ ਉੱਥੇ ਹੋਰ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤਿੱਥੈ ਜੋਧ ਮਹਾਬਲ ਸੂਰ, ਉੱਥੇ ਯੋਧੇ ਮਹਾਬਲੀ ਤੇ ਸੂਰਮੇ ਵੀ ਆ ਕੇ ਸਿਰ ਝੁਕਾਉਂਦੇ ਨੇ ਤੇ ਉਹਨਾਂ ਬਾਰੇ ਇਹਨਾਂ ਮਹਾਂਪੁਰਸ਼ਾਂ ਨੂੰ ਗਿਆਨ ਹੋ ਜਾਂਦਾ ਕਿ ਇਹ ਯੋਧੇ ਨੇ, ਕਿਉਂਕਿ ਯੋਧੇ ਜਿਹੜੇ ਹੁੰਦੇ ਨਾ ਮਹਾਬਲੀ, ਉਹਨਾਂ ਦੇ ਮਨ ਬੜੇ ਸੱਚੇ ਹੁੰਦੇ ਆ, ਉਹ ਵੀ ਪ੍ਰਮਾਤਮਾ ਦੇ ਭਗਤ ਹੀ ਮੰਨੇ ਜਾਂਦੇ ਆ। ਤਿਨ ਮਹਿ ਰਾਮ ਰਹਿਆ ਭਰਪੂਰ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਪ੍ਰਮਾਤਮਾ ਵਾ, ਉਹ ਪੂਰੀ ਤਰ੍ਹਾਂ ਵਸਿਆ ਹੁੰਦਾ, ਉਹ ਆਪਣੇ ਕਰਤੱਵ ਨੂੰ ਸਮਰਪਿਤ ਹੁੰਦੇ ਯੋਧੇ ਆ ਜਿਹੜੇ, ਤੇ ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਪ੍ਰਮਾਤਮਾ ਰਾਮ ਆ ਜਿਹੜਾ, ਉਹਨਾਂ ਦੇ ਮਨ ਵਸਿਆ ਹੋ ਜਾਂਦਾ ਤੇ ਉਹ ਆਪਣੇ ਧਰਮ ਕਰਮ ਨੂੰ ਲੱਗੇ ਹੁੰਦੇ। ਉਹਨਾਂ ਦਾ ਧਰਮ ਹੀ ਇਹੋ ਹੁੰਦਾ, ਯੋਧਿਆਂ ਦਾ ਕਰਮ ਹੁੰਦਾ ਯੁੱਧ ਕਰਨਾ ਤੇ ਭਗਤਾਂ ਦਾ ਕੰਮ ਹੁੰਦਾ ਭਗਤੀ ਕਰਨੀ ਤੇ ਜਿਹੜੀ ਲੁਕਾਈ ਆ, ਲੁਕਾਈ ਦਾ ਭਲਾ ਮੰਗਣਾ।
ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਤੇ ਫਿਰ ਉਹ ਜਿਹੜੇ ਗੁਰਮੁਖ ਪਿਆਰੇ ਆ, ਉਹ ਜਿਹੜੀ ਪ੍ਰਮਾਤਮਾ ਦੀ ਮਹਿਮਾ, ਉਹਦੇ ਵਿੱਚ ਐ ਸੀਤੇ ਬਿਲਕੁਲ ਉਸ ਦੇ ਨਾਲ ਲਿਪਤ ਹੋਏ ਹੁੰਦੇ ਆ। ਉਹਨਾਂ ਨੂੰ ਕੋਈ ਮੈਲ ਨਹੀਂ ਹੁੰਦੀ, ਬਿਲਕੁਲ ਨਿਰੰਜਨ ਹੋ ਜਾਂਦੇ ਆ ਤੇ ਪ੍ਰਮਾਤਮਾ ਦੀ ਮਹਿਮਾ ਦੇ ਵਿੱਚ ਇੱਕ ਮਿੱਕ ਹੋ ਜਾਂਦੇ ਆ ਜੀ। ਤਾ ਕੇ ਰੂਪ ਨਾ ਕਥਨੇ ਜਾਹੇ, ਤੇ ਉਹਨਾਂ ਦੇ ਰੂਪ ਆ ਜਿਹੜੇ, ਉਹ ਕਥੇ ਨਹੀਂ ਜਾ ਸਕਦੇ। ਇਹ ਵਿਦਿਆ ਨੇ ਕਈ ਤਰ੍ਹਾਂ ਦੀਆਂ, ਕੋਈ ਐਸੀ ਵਿਦਿਆ ਨੇ, ਉਹਨਾਂ ਰੂਪ ਵਿਦਿਆ ਦੇ ਵਿੱਚ ਇਨਸਾਨ ਆਪਣਾ ਰੂਪ ਵੀ ਬਦਲ ਲੈਂਦਾ ਹੈ। ਸੋ ਕਈ ਤਰ੍ਹਾਂ ਦੀਆਂ ਵਿਦਿਆ ਨੇ ਤੇ ਉਹਨਾਂ ਦੇ ਰੂਪ ਕਥੇ ਨਹੀਂ ਜਾ ਸਕਦੇ। ਜਿਹੜੇ ਗੁਰਮੁਖ ਪਿਆਰੇ ਆ ਨਾ, ਉਹਨਾਂ ਬਾਰੇ ਕਿਹਾ ਨਹੀਂ ਜਾ ਸਕਦਾ, ਕਿਉਂਕਿ ਉਹ ਕਿਸੇ ਨੂੰ ਦੱਸਦੇ ਨਹੀਂਗੇ। ਜਿਹੜੇ ਪਰਮਾਤਮਾ ਨਾਲ ਅਭੇਦ ਹੋ ਜਾਂਦੇ ਆ ਨਾ, ਉਹ ਕਿਸੇ ਨੂੰ ਦੱਸਦੇ ਨਹੀਂਗੇ ਕਿ ਅਸੀਂ ਇਸ ਅਭੇਦ ਹੋ ਗਏ ਆ। ਜਿਹੜੇ ਬੋਲਦੇ ਆ ਨਾ ਕਿ ਅਸੀਂ ਪਰਮਾਤਮਾ ਨੂੰ ਮਿਲੇ ਹੋਏ, ਇਹ ਸਭ ਝੂਠੇ ਆ, ਇਹ ਕੂੜਾ ਕੂੜੀ ਠੀਸ ਹੀ ਆ, ਇਹ ਬਿਲਕੁਲ ਝੂਠ ਬੋਲਦੇ ਆ। ਜਿਹੜੇ ਮਿਲ ਜਾਂਦੇ ਉਹ ਕਦੇ ਨਹੀਂ ਦੱਸਦੇ ਕਿ ਅਸੀਂ ਮਿਲ ਜਾਂਦੇ ਆ। ਫਿਰ ਅਸੀਂ ਉਹਨਾਂ ਦੇ ਰੂਪ ਬਾਰੇ ਵੀ ਨਹੀਂ ਜਾਣ ਸਕਦੇ ਕਿ ਕਿਹੜਾ ਮਿਲਿਆ ਹੋਇਆ ਤੇ ਕਿਹੜਾ ਨਹੀਂ ਮਿਲਿਆ ਹੋਇਆ। ਨਾ ਉਹ ਮਰੇ ਨਾ ਠਾਗੇ ਜਾਏ, ਨਾ ਉਹ ਮਰਦੇ ਹੀ ਆ ਕਿਸੇ ਦੇ ਮਾਰਿਆ ਤੇ ਨਾ ਉਹ ਠੱਗੇ ਜਾਂਦੇ ਆ। ਉਹ ਸਿਰਫ ਚੋਲਾ ਬਦਲਦੇ ਨੇ, ਚੋਲਾ ਬਦਲ ਕੇ ਪ੍ਰਮਾਤਮਾ ਦੇ ਨਾਲ ਅਭੇਦ ਹੋ ਜਾਂਦੇ ਨੇ। ਜਿਨ ਕੈ ਰਾਮ ਵਸੈ ਮਨ ਮਾਹੇ, ਜਿਨ੍ਹਾਂ ਦੇ ਮਨ ਦੇ ਵਿੱਚ ਉਹ ਰਾਮ, ਉਹ ਪ੍ਰਮਾਤਮਾ ਵਸਿਆ ਹੁੰਦਾ ਨਾ, ਉਹ ਕਿਸੇ ਦੇ ਮਾਰਿਆ ਮਰਦੇ ਨਹੀਂ ਤੇ ਕਿਸੇ ਦੇ ਠੱਗਿਆਂ ਠੱਗੇ ਨਹੀਂ ਜਾਂਦੇ। ਤਿੱਥੈ ਭਗਤ ਵਸਹਿ ਕੇ ਲੋ, ਜਿੱਥੇ ਉਹ ਉਸ ਲੋਕ ਵਿੱਚ ਚਲ ਜਾਂਦੇ ਆ ਜਿੱਥੇ ਸਾਰੇ ਭਗਤ ਵਸਦੇ ਆ। ਉਹ ਭਗਤਾਂ ਦੀ ਵੱਖਰੀ ਲੋਕ ਹੁੰਦਾ ਹੈ, ਭਗਤਾਂ ਦੀ ਵੱਖਰੀ ਦੁਨੀਆ ਹੁੰਦੀ ਆ। ਉਹ ਜਦੋਂ ਸੰਤ ਮਹਾਂਪੁਰਸ਼ ਇੱਕ ਦੂਜੇ ਨਾਲ ਮਿਲਦੇ ਆ ਨਾ, ਤੇ ਫਿਰ ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ, ਉਹ ਉਹਨਾਂ ਦੀ ਵੱਖਰੀ ਦੁਨੀਆ ਹੁੰਦੀ ਹੈ। ਉਹਨਾਂ ਨੇ ਮਾਨਸਿਕ ਰੂਪ ਨਾਲ, ਅਧਿਆਤਮਿਕ ਰੂਪ ਨਾਲ ਇੱਕ ਦੂਜੇ ਨਾਲ ਮਿਲਣਾ ਹੁੰਦਾ ਹੈ। ਇਸ ਕਰਕੇ ਉਹਨਾਂ ਦੀ ਲੋਕਾਈ ਜਿਹੜੀ ਆ ਉਹ ਵੱਖਰੀ ਹੁੰਦੀ ਆ। ਕਰੇ ਆਨੰਦ ਸੱਚਾ ਮਨ ਸੋਏ, ਉਹਨਾਂ ਦਾ ਮਨ ਆ ਜਿਹੜਾ ਫਿਰ ਉੱਥੇ ਆਨੰਦੋ ਆਨੰਦ ਹੋ ਜਾਂਦਾ। ਤੇ ਸੱਚਾ ਹੁੰਦਾ ਨਾ ਮਨ, ਤੇ ਉਹਨਾਂ ਦਾ ਮਨ ਸੱਚਾ ਜਿਹੜਾ ਉੱਥੇ ਆਨੰਦ ਕਰਦਾ ਹੈ ਉਸ ਲੋਕ ਦੇ ਵਿੱਚ ਜਾ ਕੇ। ਸੱਚਖੰਡ ਵਸੈ ਨਿਰੰਕਾਰ, ਜਿਹੜਾ ਸੱਚਖੰਡ ਹੈ ਉੱਥੇ ਅਕਾਲ ਪੁਰਖ ਵਾਹਿਗੁਰੂ ਆਪ ਵਸਦੇ ਨੇ ਤੇ ਭਗਤ ਵੀ ਉਹਨਾਂ ਦੇ ਚਰਨਾਂ ਨਾਲ ਸਦਾ ਜੁੜੇ ਰਹਿੰਦੇ ਨੇ। ਤੇ ਜਦੋਂ ਜਾਂਦੇ ਨੇ ਤੇ ਚੋਲਾ ਬਦਲ ਕੇ ਚੱਲ ਜਾਂਦੇ ਨੇ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਬਹਿ ਜਾਂਦੇ ਰਹੇ, ਕਿਉਂਕਿ ਸੱਚਖੰਡ ਵਸੈ ਨਿਰੰਕਾਰ, ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਜਿਹੜਾ ਹੈ ਸੱਚਖੰਡ ਦੇ ਵਿੱਚ ਵਸਦਾ ਹੈ। ਕਰ ਕਰ ਵੇਖੈ ਨਦਰ ਨਿਹਾਲ, ਉਹ ਆਪਣੀ ਜਿਹੜੀ ਕਿਰਤਾਂ ਹੈ ਨਾ, ਜਿਸ ਤਰ੍ਹਾਂ ਸ੍ਰਿਸ਼ਟੀ ਸਾਜਣੀ, ਸ੍ਰਿਸ਼ਟੀ ਦਾ ਨਾਸ਼ ਕਰਨਾ ਤੇ ਦੁਨੀਆ ਦੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਵੀ ਉਹ ਕਰਦੇ ਨੇ, ਉਹਨਾਂ ਦਾ ਸਾਰਾ ਕੰਮ ਹੈ। ਤੇ ਫਿਰ ਜਿਹਦੇ ਤੇ ਉਹਨਾਂ ਦੀ ਨਜ਼ਰ ਪੈ ਜਾਂਦੀ ਆ, ਉਹ ਕਰ ਕਰ ਵੇਖੈ ਨਦਰ ਨਿਹਾਲ, ਆਪਣੀ ਨਜ਼ਰ ਦੇ ਨਾਲ, ਆਪਣੀ ਨਿਗਾਹ ਦੇ ਨਾਲ ਹੀ ਨਿਹਾਲ ਕਰ ਦਿੰਦੇ ਨੇ। ਉਹ ਮੂੰਹੋਂ ਨਹੀਂ ਬੋਲਦੇ, ਉਹ ਨਿਗਾਹ ਹੀ ਐਸੀ ਕਰਦੇ ਨੇ ਕਿ ਉਹਦੇ ਨਾਲ ਇਨਸਾਨ ਜਿਹੜਾ ਹੈ ਨਾ ਨਿਹਾਲ ਹੋ ਜਾਂਦਾ ਹੈ।
ਤਿੱਥੈ ਖੰਡ ਮੰਡਲ ਵਰਭੰਡ। ਫਿਰ ਉੱਥੇ ਸੱਚਖੰਡ ਜਿਹੜਾ ਹੈ ਨਾ, ਉੱਥੇ ਜਾ ਕੇ ਪਤਾ ਲੱਗ ਜਾਂਦਾ ਵੀ ਕਿੰਨੇ ਖੰਡ ਨੇ ਧਰਤੀ ਦੇ, ਕਿੰਨੇ ਮੰਡਲ ਨੇ ਤੇ ਕਿੰਨੇ ਆਪਣੇ ਜਿਹੜੇ ਸ੍ਰਿਸ਼ਟੀ ਸਾਜੀ ਹੋਈ ਆ, ਕਿੱਡੀ ਵੱਡੀ ਸ੍ਰਿਸ਼ਟੀ ਆ। ਜੇ ਕੋ ਕਥੈ ਤਾਂ ਅੰਤ ਨਾ ਅੰਤ। ਜੇ ਅਸੀਂ ਇੱਥੇ ਬਹਿ ਕੇ ਹਿਸਾਬ ਲਾਉਣ ਲੱਗ ਪਈਏ ਕਿ ਧਰਤੀ ਕਿੱਡੀ ਕੁ ਵੱਡੀ ਆ, ਅਸੀਂ ਮਿਣਤੀ ਨਹੀਂ ਕਰ ਸਕਦੇ। ਸਮੁੰਦਰ ਦੀ ਅਸੀਂ ਨਹੀਂ ਮਿਣਤੀ ਕਰ ਸਕਦੇ ਤੇ ਉਹਦਾ ਅੰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤਿੱਥੈ ਲੋ ਲੋ ਆਕਾਰ। ਤੇ ਇੰਨੀਆਂ ਧਰਤੀਆਂ ਸਾਜੀਆਂ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉੱਥੇ ਕਈ ਤਰ੍ਹਾਂ ਦੇ ਲੋਕ ਆ, ਉਹਨਾਂ ਦੇ ਕਈ ਤਰ੍ਹਾਂ ਦੇ ਆਕਾਰ ਆ, ਕਈ ਬਹੁਤ ਲੰਮੇ ਆ, ਕਈ ਬਹੁਤ ਮਧਰੇ ਆ, ਕਈ ਬਹੁਤ ਕਾਲੇ ਆ ਤੇ ਕਈ ਬਹੁਤ ਗੋਰੇ ਆ। ਜਿਵ ਜੇ ਹੁਕਮ ਤਿਵੈ ਤਿਵ ਕਾਰ। ਫਿਰ ਜਿਵੇਂ ਵਾਹਿਗੁਰੂ ਉਹਨਾਂ ਨੂੰ ਹੁਕਮ ਕਰਦੇ ਆ ਨਾ, ਉਹ ਉਸੇ ਤਰ੍ਹਾਂ ਦੀ ਕਿਰਤ, ਉਸੇ ਤਰ੍ਹਾਂ ਦਾ ਹੀ ਆਪਣਾ ਕੰਮ ਕਰਦੇ ਨੇ। ਕਾਰ ਹੁੰਦਾ ਕੰਮ ਕਰਨਾ, ਕਿਰਤ ਕਰਨੀ। ਵੇਖੈ ਵਿਗਸੈ ਕਰ ਵਿਚਾਰ। ਤੇ ਜਿਹੜੇ ਗੁਰਮੁਖ ਪਿਆਰੇ ਆ ਨਾ, ਉਸ ਪ੍ਰਮਾਤਮਾ ਦੇ ਰੰਗਾਂ ਨੂੰ ਵੇਖ ਵੇਖ ਕੇ ਵਿਗਸਦੇ ਆ, ਮਨ ਦੇ ਵਿੱਚ ਆਨੰਦੋ ਆਨੰਦ ਹੁੰਦੇ ਆ ਤੇ ਮਨ ਦੇ ਵਿੱਚ ਵਿਚਾਰ ਕਰਦੇ ਨੇ ਕਿ ਪ੍ਰਮਾਤਮਾ ਨੇ ਕੈਸੀ ਸੋਹਣੀ ਦੁਨੀਆ ਬਣਾਈ ਹੈ ਤੇ ਇਸ ਦੁਨੀਆ ਦੇ ਵਿੱਚ ਹਰ ਕੋਈ ਆਪਣੀ ਕਿਰਤ ਨੂੰ ਲੱਗਾ ਹੋਇਆ ਹੈ ਤੇ ਕਿਰਤ ਉਸ ਤਰ੍ਹਾਂ ਕਰਦਾ ਜਿਸ ਤਰ੍ਹਾਂ ਵਾਹਿਗੁਰੂ ਦਾ ਹੁਕਮ ਹੁੰਦਾ ਹੈ। ਨਾਨਕ ਕਥਨਾ ਕਰੜਾ ਸਾਰ। ਤੇ ਇਹ ਜਿਹੜੀਆਂ ਕਥਾ ਕਰਨੀਆਂ ਹੈ ਨਾ, ਜਿਹੜੀਆਂ ਕਹਾਣੀਆਂ ਬਣਾਉਣੀਆਂ ਕਿ ਧਰਤੀ ਏਡੀ ਵੱਡੀ, ਇੰਨੀਆਂ ਧਰਤੀਆਂ, ਗਿਣਤੀ ਨਹੀਂ ਹੋ ਸਕਦੀ, ਤੇ ਜੇ ਇਹ ਬੜਾ ਵੱਡਾ ਇਸ ਤਰ੍ਹਾਂ ਜਿਸ ਤਰ੍ਹਾਂ ਕਿ ਕਰੜਾ ਸਾਰ, ਬਹੁਤ ਸਖਤ ਘਾਲਣਾ ਕਰਕੇ ਤੇ ਫੇਰ ਵੀ ਉੱਥੋਂ ਤੱਕ ਕਥਨ ਨਹੀਂ ਕੀਤਾ ਜਾ ਸਕਦਾ। ਇਹ ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਇਨਸਾਨ ਹੈ ਨਾ, ਲੋਹਾ ਚੱਬ ਕੇ ਖਾ ਜਾਵੇ ਤੇ ਉਸ ਤਰ੍ਹਾਂ ਦਾ ਇੰਨਾ ਸਾਰ ਹੁੰਦਾ ਲੋਹਾ, ਜਿਸ ਤਰ੍ਹਾਂ ਲੋਹਾ ਚੱਬ ਕੇ ਖਾ ਜਾਵੇ ਤੇ ਇੰਨਾ ਕਠਨ ਹੁੰਦਾ ਹੈ। ਇਸ ਬਿਲਕੁਲ ਕਥਾ ਜਿਹੜੀ ਆ, ਇਹ ਕਥੀ ਨਹੀਂ ਜਾ ਸਕਦੀ। ਕਥ ਕਥਾ ਉਸ ਪ੍ਰਮਾਤਮਾ ਦੀ। ਜਤ ਪਹਾਰਾ ਧੀਰਜ ਸੁਨਿਆਰ। ਇੱਥੇ ਪ੍ਰਮਾਤਮਾ ਨੇ ਜਿਹੜਾ ਪ੍ਰਮਾਤਮਾ ਨੂੰ ਮਿਲਣ ਦੇ ਤਰੀਕਾ ਹੈ ਨਾ, ਉਹ ਇੱਕ ਸੁਨਿਆਰੇ ਦੇ ਕਾਰੋਬਾਰ ਦੇ ਨਾਲ ਤੁਲ ਕਰਕੇ ਦੱਸਿਆ ਹੈ। ਜਤ ਪਹਾਰਾ, ਜਿਹੜੀ ਭੱਠੀ ਆ, ਉਹ ਜਤ ਸਤ ਦੀ, ਜਤ ਸਤ ਦੀ ਭੱਠੀ, ਧੀਰਜ, ਸੰਤੋਖ, ਸੰਤੋਖ ਰੂਪੀ ਸੁਨਿਆਰਾ, ਅਹਿਰਣ ਮੱਤ, ਜਿਹੜੀ ਮੱਤ ਵਾ, ਉਹ ਅਹਿਰਣ ਜਿਹਦੇ ਤੇ ਰੱਖ ਕੇ ਉੱਤੇ ਆਪਣਾ ਸੋਨਾ ਘੜਦੇ ਨੇ। ਤੇ ਵੇਦ ਹਥਿਆਰ, ਜਿਹੜਾ ਹਥੌੜਾ ਹੈ, ਉਹ ਵੇਦਾਂ ਦਾ ਬਣਾਵੇ, ਗਿਆਨ ਦਾ ਬਣਾਵੇ। ਭਉ ਖੱਲਾ ਅਗਨ ਤਪ ਤਾਉ, ਜਿਹੜਾ ਇੱਕ ਹੁੰਦੀ ਉਹਨਾਂ ਕੋਲ ਧੌਂਕਣੀ ਹੁੰਦੀ ਆ, ਉਹਦੇ ਨਾਲ ਹਵਾ ਮਾਰਦੇ ਆ। ਭਉ ਖੱਲਾ, ਉਹ ਭਉ ਦੀ, ਪਰਮਾਤਮਾ ਦੇ ਭਉ ਦੀ ਬਣਾਵੇ। ਅਗਨ ਤਪ ਤਾਉ, ਤੇ ਜਿਹੜੀ ਤਪ ਕਰਨੀ ਆ, ਤਪੱਸਿਆ ਕਰਨੀ, ਨਾਮ ਜਪਣਾ, ਉਹਦੀ ਅੱਗ ਦੇਵੇ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਜਿਹੜਾ ਭਾਂਡਾ ਵਾ ਉਹ ਭਾਵਨਾ ਦਾ ਰੱਖੇ, ਅੰਮ੍ਰਿਤ ਤਿਤ ਢਾਲ, ਤੇ ਫਿਰ ਐਸੇ ਗੁਰਮੁਖ ਪਿਆਰੇ ਜਿਹੜੇ ਆ, ਜਿਹੜੇ ਜੱਤ ਦੀ ਭੱਠੀ ਬਣਾ ਲੈਂਦੇ ਆ, ਧੀਰਜ ਦਾ ਸੁਨਿਆਰਾ ਬਣ ਗਿਆ ਤੇ ਅਹਿਰਨ ਜਿਹੜੀ ਉਹ ਮੱਤ ਦੀ ਬਣ ਗਈ, ਹਥਿਆਰ ਬਣ ਗਿਆ ਵੇਦਾਂ ਦਾ, ਤੇ ਭਉ ਦੀ ਬਣ ਗਿਆ ਧੌਂਕਣੀ, ਤੇ ਅਗਨ ਆ ਜਿਹੜੀ ਉਹ ਤਪ ਦੀ ਬਣ ਗਈ। ਭਾਂਡਾ ਭਉ ਅੰਮ੍ਰਿਤ ਤੇ ਢਾਲ। ਫਿਰ ਉਹ ਜਦੋਂ ਇਹ ਭਗਤੀ ਕਰ ਲੈਂਦੇ ਆ ਨਾ, ਉਹ ਜੋ ਵੀ ਬੋਲਦੇ ਆ, ਜੋ ਵੀ ਢਾਲਣਾ ਚਾਹੁੰਦੇ ਹੋ, ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਉਹ ਕੋਈ ਅੰਮ੍ਰਿਤ ਰੂਪੀ ਚੀਜ਼ ਕੋਈ ਬਣਾ ਰਹੇ ਆ, ਕੋਈ ਬਹੁਤ ਵਧੀਆ ਕੰਮ ਕਰ ਰਹੇ ਆ। ਘੜੀਐ ਸ਼ਬਦ ਸੱਚੀ ਟਕਸਾਲ, ਜਿਹੜੇ ਸ਼ਬਦ ਆ ਨਾ, ਫਿਰ ਬਾਣੀ ਆ, ਐਸੀਆਂ ਟਕਸਾਲਾਂ ਦੇ ਵਿੱਚ ਘੜੀ ਜਾਂਦੀ ਆ ਜਿੱਥੇ ਬਹਿ ਕੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਤੇ ਗੁਰਮੁਖ ਪਿਆਰੇ ਨਾਮ ਜਪਦੇ ਨੇ। ਜਿਹੜੇ ਸ਼ਬਦ ਵਾ ਉਹ ਸੱਚੀ ਪ੍ਰਮਾਤਮਾ ਦੀ ਟਕਸਾਲ ਦੇ ਵਿੱਚ ਬਾਣੀ ਘੜੀ ਜਾਂਦੀ ਆ। ਉਹ ਇਸ ਦੁਨਿਆਵੀ ਲੋਕ ਉਹਨੂੰ ਬਾਣੀ ਨੂੰ ਨਹੀਂ ਘੜ ਜਾਂਦੇ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਧੁਰ ਦੀ ਆ। ਇਸ ਬਾਣੀ ਦੇ ਵਿੱਚ ਇਹਨੂੰ ਕਿਸੇ ਦੇ ਆਮ ਵਿਅਕਤੀ ਦੇ ਮੂੰਹ ਉਚਾਰੀ ਗੁਰਬਾਣੀ ਨਹੀਂ, ਇਹ ਗੁਰੂ ਮਹਾਰਾਜ ਨੂੰ ਜਿਵੇਂ ਜਿਵੇਂ ਹੁਕਮ ਹੋਇਆ ਹੈ ਤਿਵੇਂ ਤਿਵੇਂ ਅਕਾਲੀ ਬਾਣੀ ਹੈ ਜਿਹੜੀ, ਉਹਨਾਂ ਨੇ ਇਹ ਸ਼ਬਦ ਰੂਪ ਬਾਣੀ ਸਾਨੂੰ ਦਿੱਤੀ ਹੈ ਜੀ। ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ੍ਹਾਂ ਤੇ ਉਸ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਨਜ਼ਰ ਹੋ ਜਾਂਦੀ ਹੈ, ਉਹੀ ਇਹ ਕੰਮ ਕਰ ਸਕਦੇ ਆ, ਹੋਰ ਕੋਈ ਨਹੀਂ ਕਰ ਸਕਦਾ। ਨਾਨਕ ਨਦਰੀ ਨਦਰ ਨਿਹਾਲ, ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ, ਫਿਰ ਉਸ ਪਰਮਾਤਮਾ ਦੀ ਨਜ਼ਰ ਦੇ ਨਾਲ ਨਦਰੀ ਨਦਰ ਨਿਹਾਲ, ਤੇ ਨਜ਼ਰ ਦੇ ਨਾਲ ਉਹ ਜਿਹੜੇ ਪੁਰਖ ਨੇ ਨਾ, ਮਹਾਂਪੁਰਖ ਨੇ, ਉਹ ਨਿਹਾਲ ਹੋਏ ਰਹਿੰਦੇ ਨੇ। ਉਹਨਾਂ ਦਾ ਮਨ ਆ ਜਿਹੜਾ ਉਹ 24 ਘੰਟੇ ਪਰਮਾਤਮਾ ਨਾਲ ਜੁੜਿਆ ਜਾਂਦਾ ਰਹਿੰਦਾ ਹੈ ਤੇ ਰੋਮ ਰੋਮ ਵਾਹਿਗੁਰੂ ਦੀ ਭਗਤੀ ਕਰਦੇ ਰਹਿੰਦੇ ਤੇ ਵਾਹਿਗੁਰੂ ਨਾਲ ਜੁੜੇ ਰਹਿੰਦੇ ਨੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਹੜਾ ਹਵਾ ਹੈ ਨਾ, ਇਹ ਸਾਡੀ ਗੁਰੂ ਆ। ਇੱਕ ਸਾਹ ਰੁਕ ਜੇ ਤੇ ਸਾਡਾ ਜਿਹੜਾ ਸਰੀਰ ਆ ਮਿੱਟੀ ਦੀ ਢੇਰੀ ਬਣ ਜਾਂਦਾ। ਪਾਣੀ ਪਿਤਾ ਹੈ, ਪਾਣੀ ਦੂਸਰੀ ਗੱਲ ਹੈ, ਜੇ ਪਾਣੀ ਨਹੀਂ ਤੇ ਜ਼ਿੰਦਗੀ ਨਹੀਂ। ਮਾਤਾ ਧਰਤ ਮਹੱਤ, ਇਹ ਜਿਹੜੀ ਧਰਤੀ ਆ ਬੜੀ ਵੱਡੀ ਮਹੱਤਵਪੂਰਨ ਧਰਤੀ ਆ ਜਿਹਦੇ ਉੱਤੇ ਅਸੀਂ ਸਾਰੀ ਜ਼ਿੰਦਗੀ ਬਤੀਤ ਕਰਦੇ ਆ। ਦਿਵਸ ਰਾਤ ਦੋਏ ਦਾਈ ਦਾਇਆ, ਦਿਨ ਤੇ ਰਾਤ ਆ ਜਿਹੜੀ, ਇਹ ਇਸ ਤਰ੍ਹਾਂ ਕਿ ਜਿਵੇਂ ਇੱਕ ਦਾਈ ਜਿਹੜੀ ਆ ਉਹ ਦਿਨ ਵੇਲੇ ਬੱਚੇ ਨੂੰ ਖਿਡਾਉਂਦੀ ਹੈ ਤੇ ਦਾਇਆ ਰਾਤ ਨੂੰ ਖਿਡਾਉਂਦਾ, ਤੇ ਵਾਰੀ-ਵਾਰੀ ਬੱਚੇ ਨੂੰ ਖਿਡਾਉਂਦੇ ਰਹਿੰਦੇ ਆ। ਅਸੀਂ ਸਾਰੀ ਜ਼ਿੰਦਗੀ ਦਿਨੇ ਕਾਰੋਬਾਰ ਕਰ ਲਿਆ, ਰਾਤ ਨੂੰ ਸੌਂ ਗਏ। ਸੋ ਇਸ ਤਰ੍ਹਾਂ ਹੀ ਸਾਡੀ ਲੰਘ ਜਾਂਦੀ ਹੈ। ਖੇਲੇ ਸਗਲ ਜਗਤ, ਸਾਰਾ ਜਿਹੜਾ ਜਗਤ ਆ ਉਹ ਦਿਨ ਰਾਤ ਦਾਈ ਦਾਏ ਦੇ ਜਿਹੜੇ ਗੋਦੀ ਦੇ ਵਿੱਚ ਉਹਨਾਂ ਦਾ ਹੱਥ ਫੜ ਕੇ ਉਹਨਾਂ ਦੇ ਆਸਰੇ ਨਾਲ ਤੁਰਿਆ ਰਹਿੰਦਾ ਹੈ ਤੇ ਸਾਰਾ ਆਪਣਾ ਸਮਾਂ ਬਤੀਤ ਕਰਦਾ ਹੈ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜਿਹੜੇ ਚੰਗੇ ਕੰਮ ਕੀਤੇ ਆ ਜਾਂ ਜਿਹੜੇ ਬੁਰੇ ਕੰਮ ਕੀਤੇ ਆ, ਇਹ ਜਿਹੜਾ ਧਰਮਰਾਜ ਆ, ਇਹ ਧਰਮ ਦੇ ਜਦੋਂ ਧਰਮੀ ਪੁਰਸ਼ ਧਰਮ ਹਦੂਰ, ਇੱਥੇ ਧਰਮਰਾਜ ਨੂੰ ਵਾਚਕ ਕਰਕੇ ਦੱਸਿਆ ਗਿਆ ਹੈ ਕਿ ਧਰਮਰਾਜ ਦੇ ਦਰਬਾਰ ਦੇ ਵਿੱਚ ਜਾ ਕੇ ਚੰਗਿਆਈਆਂ ਤੇ ਬੁਰਿਆਈਆਂ ਜਿਹੜੀਆਂ, ਇਹਨਾਂ ਨੂੰ ਵੇਖਿਆ ਜਾਂਦਾ ਕਿ ਚੰਗੇ ਕੰਮ ਕਿਹਨੇ ਕੀਤੇ ਆ ਤੇ ਮਾੜੇ ਕਿਹਨੇ ਕੀਤੇ ਆ। ਕਰਮੀ ਆਪੋ ਆਪਣੀ ਕੇ ਨੇੜਾ ਹੈ ਕੇ ਦੂਰ। ਇਹ ਆਪਣੇ ਕਰਮਾਂ ਦਾ ਫਲ ਆਪਾਂ ਨੂੰ ਭੁਗਤਣਾ ਹੀ ਪੈਂਦਾ ਹੈ, ਭਾਵੇਂ ਸਮਾਂ ਵੱਧ ਲੱਗ ਜੇ ਤੇ ਭਾਵੇਂ ਘੱਟ ਲੱਗ ਜੇ। ਕਿ ਨੇੜਾ ਹੈ ਕਿ ਹੁਣੇ ਭੁਗਤ ਲਈਏ, ਕਿ ਦੂਰ ਕਿ ਆਪਾਂ ਬਾਅਦ ਚ ਜਾ ਕੇ ਭੁਗਤੀਏ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਜਿਨ੍ਹਾਂ ਪੁਰਖਾਂ ਨੇ ਨਾਮ ਜਪਿਆ ਏ, ਉਹ ਬੜੀ ਸਖਤ ਘਾਲਣਾ ਕਰਕੇ ਗਏ। ਮਸੱਕਤ ਹੁੰਦੀ ਕੰਮ ਕਰਨਾ। ਇਹ ਜਦੋਂ ਸਜ਼ਾ ਹੁੰਦੀ ਨਾ ਅਦਾਲਤਾਂ ਦੇ ਵਿੱਚ, ਉਹ ਸਜ਼ਾ ਲਿਖਦੇ ਬਾ ਮੁਸ਼ੱਕਤ, ਜਿਹਨੂੰ ਸਜ਼ਾ ਦਿੱਤੀ ਆ, ਇਹ ਜੇਲ੍ਹ ਦੇ ਵਿੱਚ ਕੰਮ ਵੀ ਕਰੇਗਾ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਜਿਨ੍ਹਾਂ ਨੇ ਨਾਮ ਧਿਆਇਆ ਨਾ, ਉਹ ਬੜੀ ਘਾਲਣਾ ਕਰਕੇ, ਬੜੀ ਕਮਾਈ ਕਰਕੇ ਗਏ ਨੇ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ, ਉਹਨਾਂ ਦੇ ਮੁਖ ਆ ਜਿਹੜੇ ਉਹ ਦਰਗਾਹ ਦੇ ਵਿੱਚ ਸੱਚਖੰਡ ਦੇ ਵਿੱਚ ਉਜਲੇ ਹੋ ਗਏ, ਤੇ ਹੋਰ ਜਿਹੜੇ ਉਹਨਾਂ ਦੇ ਨਾਲ ਲੱਗੇ ਰਹੇ, ਜਿਨ੍ਹਾਂ ਨੇ ਉਹਦੇ ਤੋਂ ਨਾਮ ਸਿੱਖ ਲਿਆ, ਨਾਮ ਬਾਣੀ ਉਹਨਾਂ ਨਾਲ ਲਾ ਕੇ ਪੜ੍ਹਦੇ ਰਹੇ, ਉਹ ਵੀ ਨਾਲ ਛੁੱਟ ਕੇ ਉਹ ਜਮਾਂ ਦੇ ਚੱਕਰ ਦੇ ਵਿੱਚ, ਧਰਮਰਾਜ ਦੇ ਚੱਕਰ ਵਿੱਚ ਨਹੀਂ ਪਏ, ਉਹ ਸੱਚਖੰਡ ਦੇ ਵਿੱਚ ਗੁਰੂ ਮਹਾਰਾਜ ਦੇ ਚਰਨ ਵਿੱਚ ਜਾ ਕੇ ਬੈਠ ਗਏ। ਸੋ ਅੱਜ ਇਹ ਆਪਾਂ ਜਿਹੜੇ ਤਿੰਨ ਪੌੜੀਆਂ ਤੇ ਇੱਕ ਸ਼ਲੋਕ ਆ, ਇਹਦੇ ਜੋ ਸੰਖੇਪ ਅਰਥ ਕੀਤੇ ਆ ਤੇ ਆਪਾਂ ਸ਼ੁੱਧ ਉਚਾਰਨ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਪਾਂ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਜੋ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਪਾਂ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।